ਖਡੂਰ ਸਾਹਿਬ ਤੋਂ ਚੁਣੇ ਹੋਏ ਸੰਸਦ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ ਲਗਾਤਾਰ ਮੰਗ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਕਿਸਾਨ ਜਥੇਬੰਦੀਆਂ ਨੇ ਮੋਰਚਾ ਖੋਲ੍ਹ ਲਿਆ ਹੈ ਤੇ ਜਿਸ ਨੂੰ ਲੈ ਕੇ ਉੱਥੇ ਹੀ ਸਰਕਾਰਾਂ ਦੇ ਖਿਲਾਫ ਰੋਸ ਵੀ ਪ੍ਰਗਟਾਇਆ ਜਾ ਰਿਹਾ। ਤੇ ਦੱਸ ਦਈਏ ਕਿ ਉੱਥੇ ਹੀ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਤੇ ਉੱਥੇ ਹੀ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ ਲਗਾਤਾਰ ਮੰਗ ਕੀਤੀ ਜਾ ਰਹੀ ਹੈ, ਪਰੰਤੂ ਐਨਐਸਏ ਨੂੰ ਲੈ ਕੇ ਹਜੇ ਤੱਕ ਕੋਈ ਵੀ ਸੁਣਵਾਈ ਨਹੀਂ ਹੋਈ ਤੇ ਉੱਥੇ ਹੀ ਜਿਹੜਾ ਕਿ ਦੋ ਹਜ਼ਾਰ ਪੱਚੀ ਤੱਕ ਮਿਆਦ ਜਿਹੜੀ ਕਿ ਐਨਐਸਏ ਨੂੰ ਲੈ ਕੇ ਵਧਾ ਦਿੱਤੀ ਹੈ। ਤੇ ਹੁਣ ਕਿਸਾਨ ਜਥੇਬੰਦੀਆਂ ਇਸ ਗੱਲ ਦੇ ਉੱਤੇ ਵਿਰੋਧ ਕਰ ਰਹੀਆਂ ਨੇ ਤੇ ਜਿਸ ਨੂੰ ਲੈ ਕੇ ਅੰਮ੍ਰਿਤਪਾਲ ਦੀ ਰਿਹਾਈ ਦੀ ਮੰਗ ਕੀਤੀ ਜਾ ਰਹੀ ਹੈ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਕਿਸਾਨ ਜਥੇਬੰਦੀਆਂ ਦਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਹੋਰ ਕੀ ਕਹਿਣਾ।
ਖਡੂਰ ਸਾਹਿਬ ਤੋਂ ਐਮਪੀ ਜਿੱਤੇ ਨੇ ਭਾਈ ਅੰਮ੍ਰਿਤਪਾਲ, ਉਹਨਾਂ ਨੂੰ ਰਿਹਾ ਕੀਤਾ ਜਾਵੇ, ਸਰਕਾਰ ਤੋਂ ਮੰਗ ਕੀਤੀ ਅਸੀਂ, ਕਿਉਂਕਿ ਉਹਨਾਂ ਨੇ ਪਿਛਲੇ ਦਿਨੀ ਉਹਨਾਂ ਨੂੰ ਸੰਵਿਧਾਨ ਦੀ ਸਹੁੰ ਵੀ ਚੁਕਾਤੀ ਸੀਗੀ, ਜਿਸ ਕਾਰਨ ਜਦੋਂ ਬੰਦਾ ਸੰਵਿਧਾਨ ਦੇ ਵਿੱਚ ਆ ਜਾਵੇ, ਸੰਵਿਧਾਨ ਦੀ ਸਹੁੰ ਚੱਕ ਲੇ, ਤਾਂ ਫਿਰ ਉਹ ਅਪਰਾਧੀ ਨਹੀਂ ਰਹਿ ਜਾਂਦਾ, ਉਹਨੂੰ ਛੱਡਣਾ ਬਣਦਾ। ਜਿਵੇਂ ਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਉੱਨੀ ਸੌ ਅਠੱਤਰ ਦੇ ਵਿੱਚ ਇੰਦਰਾ ਗਾਂਧੀ ਅੰਦਰ ਸੀ, ਤਾਂ ਦੋ ਪਾਂਡੇ ਬ੍ਰਦਰ ਸੀ ਜਿਹੜੇ ਉਹਨਾਂ ਨੂੰ ਰਿਹਾ ਕਰਾਉਣ ਲਈ ਜਹਾਜ਼ ਅਗਵਾ ਕੀਤਾ ਸੀ, ਇੱਕ ਨੂੰ ਐਮਪੀ ਬਣਾ ਕੇ, ਇੱਕ ਨੂੰ ਐਮਐਲਏ ਬਣਾ ਕੇ ਬਾਹਰ ਲਿਆਂਦਾ ਸੀ। ਪ੍ਰਤਿਗਿਆ ਸਾਧਵੀ ਜਿਹੜੀ ਮਾਲੀਆ ਗਾਉਂ ਮਹਾਰਾਸ਼ਟਰ 'ਚ ਪੈਂਦਾ, ਉਹਦੀ ਮੁੱਖ ਦੋਸ਼ੀ ਸੀ ਔਰ ਉਹ ਜੇਲ੍ਹ ਦੇ ਵਿੱਚ ਸੀਗੀ, ਬੀਜੇਪੀ ਨੇ ਉਹਨੂੰ ਐਮਪੀ ਬਣਾ ਕੇ ਬਾਹਰ ਲਿਆਂਦਾ। ਇਸੇ ਤਰ੍ਹਾਂ ਮਾਨ ਸਾਹਿਬ ਤਿੰਨ ਲੱਖ ਵੋਟ ਨਾਲ ਜਿੱਤੇ ਸੀਗੇ ਤਰਨਤਾਰਨ ਤੋਂ, ਉਹਨਾਂ ਨੂੰ ਵੀ ਬਾਹਰ ਕੱਢਿਆ ਗਿਆ ਸੀ, ਪਰ ਇਹਨਾਂ ਨੂੰ ਪੰਜ ਲੱਖ ਵੋਟ ਦੇ ਲਗਭਗ ਵੋਟ ਪਈ ਆ ਔਰ ਖਡੂਰ ਸਾਹਿਬ ਹਲਕੇ ਨੇ ਪੂਰੀਆਂ ਆਸਾਂ ਤੇ ਉਮੀਦਾਂ ਨਾਲ ਵੋਟ ਪਾਈ ਆ। ਖਡੂਰ ਸਾਹਿਬ ਹਲਕੇ ਦੇ ਬਹੁਤ ਜ਼ਿਆਦੀ ਜਨਤਾ ਜਿਹੜੀ ਅੱਜ ਖਡੂਰ ਸਾਹਿਬ ਹਲਕੇ ਦੇ ਵਿੱਚ ਖੜੀ ਆ ਔਰ ਉਹਨਾਂ ਨੂੰ ਆਸ ਆ ਕਿ ਸਾਡਾ ਐਮਪੀ ਆਊਗਾ, ਜੋ ਸਾਨੂੰ ਪੈਸਾ ਧੇਲਾ ਸਰਕਾਰ ਤੋਂ ਮਿਲਣਾ, ਸਾਡਾ ਵਿਕਾਸ ਹੋਊਗਾ। ਅਗਰ ਉਹਨਾਂ ਨੂੰ ਨਹੀਂ ਛੱਡਦੇ ਤਾਂ ਇਸ ਹਲਕੇ ਦਾ ਇਹ ਨੁਕਸਾਨ ਹੋਊਗਾ ਵੱਡਾ।
ਕੀ ਮਨਸ਼ਾ ਕੀ ਲੱਗਦੀ ਸਰਕਾਰ ਦੀ, ਕਿਉਂ ਨਹੀਂ ਛੱਡਦੇ?
ਦੇਖੋ, ਭਾਰਤ ਦੇ ਵਿੱਚ ਦੋ ਮਾਪਦੰਡ, ਦੋ ਕਾਨੂੰਨ ਚੱਲਦੇ ਨੇ, ਜਿਹੜੇ ਕਿ ਦੂਜੇ ਲੋਕਾਂ ਲਈ ਅਲੱਗ ਨੇ। ਪੰਜਾਬ ਲਈ ਵੈਸੇ ਹੀ ਕਾਨੂੰਨ ਵੱਖਰਾ ਕੀਤਾ ਹੋਇਆ ਇਹਨਾਂ ਨੇ, ਜਿਹਦੇ 'ਚ ਸਿੱਖ ਕੌਮ ਲਈ ਤੇ ਬਹੁਤਾ ਹੀ ਵੱਖਰਾ ਕੀਤਾ ਹੋਇਆ। ਅੱਜ ਭਾਈ ਅੰਮ੍ਰਿਤਪਾਲ ਦੇ ਉੱਪਰ ਕੋਈ ਐਡਾ ਗੰਭੀਰ ਦੋਸ਼ ਨਹੀਂ ਹੈਗਾ। ਇੱਕ ਅਜਨਾਲਾ ਥਾਣੇ 'ਚ ਜੋ ਕੁਝ ਹੋਇਆ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਪਤਾ ਹੀ ਆ, ਤਿੰਨ ਸੌ ਸੱਤ ਦਾ ਪਰਚਾ ਦਰਜ ਆ। ਉਹ ਅੰਮ੍ਰਿਤ ਛਕਾਉਂਦੇ ਸੀ, ਨਸ਼ੇ ਛਡਾਉਂਦੇ ਸੀ, ਕਿਉਂਕਿ ਨਸ਼ਾ ਛਡਾਉਣ ਵਾਲਾ ਬੰਦਾ ਜਿਹੜਾ ਸਰਕਾਰ ਨੂੰ ਬੜਾ ਚੁੱਭਦਾ। ਹੋ ਸਕਦਾ ਸਰਕਾਰ ਇਹਨਾਂ ਨਸ਼ਿਆਂ ਤੋਂ ਪੈਸਾ ਕਮਾ ਰਹੀ ਆ, ਔਰ ਜੇ ਕੋਈ ਬੰਦਾ ਨਸ਼ਾ ਛਡਾਉਂਦਾ, ਕਿਸੇ ਦੇ ਧੀ ਪੁੱਤ ਨੂੰ ਬਚਾਉਂਦਾ, ਬਚਾ ਰਿਹਾ ਮਰਦੇ ਲੋਕਾਂ ਨੂੰ, ਤਾਂ ਉਹਨੂੰ ਸ਼ਾਬਾਸ਼ੇ ਦੇਣ ਦੀ ਬਜਾਏ ਉੱਤੇ ਐਨ ਐਸ ਏ ਲਾ ਕੇ ਅੰਦਰ ਕਰ। ਬਹੁਤ ਮੰਦਭਾਗੀ ਇਹ ਗੱਲ ਆ। ਅਸੀਂ ਸਰਕਾਰ ਨੂੰ ਮੰਗ ਕਰਦੇ ਹਾਂ, ਚੇਤਾਵਨੀ ਵੀ ਦਿੰਦੇ ਹਾਂ ਵੀ ਇਹ ਸੰਘਰਸ਼ ਤੇਜ਼ ਹੁੰਦਾ ਜਾਣਾ ਦਿਨੋਂ ਦਿਨ, ਜਿਹੜਾ ਅੱਜ ਕਿਸਾਨ ਯੂਨੀਅਨ ਨੇ ਚੱਕਿਆ।
ਮੰਗ ਪੱਤਰ ਦੇਣ ਤੋਂ ਬਾਅਦ ਡੀਸੀ ਸਾਹਿਬ ਨੇ ਕੀ ਆਸ਼ਵਾਸਨ ਦਿੱਤਾ?
ਡੀਸੀ ਸਾਹਿਬ ਨੇ ਇਹ ਗੱਲ ਕਹੀ ਆ ਵੀ ਏਟੀ ਸਾਹਿਬ ਨੇ ਵੀ ਤੁਹਾਡਾ ਜਿਹੜਾ ਮੰਗ ਮੰਗ ਆ ਤੁਹਾਡੀ ਆਪਾਂ ਮੁੱਖ ਮੰਤਰੀ ਤੱਕ ਪਹੁੰਚਦੀ ਕਰਾਂਗੇ। ਖਡੂਰ ਸਾਹਿਬ ਤੋਂ ਐਮਪੀ ਜਿੱਤੇ ਨੇ ਭਾਈ ਅੰਮ੍ਰਿਤਪਾਲ, ਉਹਨਾਂ ਨੂੰ ਰਿਹਾ ਕੀਤਾ ਜਾਵੇ, ਸਰਕਾਰ ਤੋਂ ਮੰਗ ਕੀਤੀ ਅਸੀਂ, ਕਿਉਂਕਿ ਉਹਨਾਂ ਨੇ ਪਿਛਲੇ ਦਿਨੀ ਉਹਨਾਂ ਨੂੰ ਸੰਵਿਧਾਨ ਦੀ ਸਹੁੰ ਵੀ ਚੁਕਾਤੀ ਸੀਗੀ, ਜਿਸ ਕਾਰਨ ਜਦੋਂ ਬੰਦਾ ਸੰਵਿਧਾਨ ਦੇ ਵਿੱਚ ਆ ਜਾਵੇ, ਸੰਵਿਧਾਨ ਦੀ ਸਹੁੰ ਚੱਕ ਲੇ, ਤਾਂ ਫਿਰ ਉਹ ਅਪਰਾਧੀ ਨਹੀਂ ਰਹਿ ਜਾਂਦਾ, ਉਹਨੂੰ ਛੱਡਣਾ ਬਣਦਾ। ਜਿਵੇਂ ਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਉੱਨੀ ਸੌ ਅਠੱਤਰ ਦੇ ਵਿੱਚ ਇੰਦਰਾ ਗਾਂਧੀ ਅੰਦਰ ਸੀ, ਤਾਂ ਦੋ ਪਾਂਡੇ ਬ੍ਰਦਰ ਸੀ ਜਿਹੜੇ ਉਹਨਾਂ ਨੂੰ ਰਿਹਾ ਕਰਾਉਣ ਲਈ ਜਹਾਜ਼ ਅਗਵਾ ਕੀਤਾ ਸੀ। ਇੱਕ ਨੂੰ ਐਮਪੀ ਬਣਾ ਕੇ, ਇੱਕ ਨੂੰ ਐਮਐਲਏ ਬਣਾ ਕੇ ਬਾਹਰ ਲਿਆਂਦਾ ਸੀ। ਪ੍ਰਤਿਗਿਆ ਸਾਧਵੀ ਜਿਹੜੀ ਮਾਲੀਆ ਗਾਉਂ ਮਹਾਰਾਸ਼ਟਰ 'ਚ ਪੈਂਦਾ, ਉਹਦੀ ਮੁੱਖ ਦੋਸ਼ੀ ਸੀ ਔਰ ਉਹ ਜੇਲ੍ਹ ਦੇ ਵਿੱਚ ਸੀਗੀ। ਬੀਜੇਪੀ ਨੇ ਉਹਨੂੰ ਐਮਪੀ ਬਣਾ ਕੇ ਬਾਹਰ ਲਿਆਂਦਾ। ਇਸੇ ਤਰ੍ਹਾਂ ਮਾਨ ਸਾਹਿਬ ਤਿੰਨ ਲੱਖ ਵੋਟ ਨਾਲ ਜਿੱਤੇ ਸੀਗੇ ਤਰਨਤਾਰਨ ਤੋਂ, ਉਹਨਾਂ ਨੂੰ ਵੀ ਬਾਹਰ ਕੱਢਿਆ ਗਿਆ ਸੀ। ਪਰ ਇਹਨਾਂ ਨੂੰ ਪੰਜ ਲੱਖ ਵੋਟ ਦੇ ਲਗਭਗ ਵੋਟ ਪਈ ਆ ਔਰ ਖਡੂਰ ਸਾਹਿਬ ਹਲਕੇ ਨੇ ਪੂਰੀਆਂ ਆਸਾਂ ਤੇ ਉਮੀਦਾਂ ਨਾਲ ਵੋਟ ਪਾਈ ਆ। ਖਡੂਰ ਸਾਹਿਬ ਹਲਕੇ ਦੇ ਬਹੁਤ ਜ਼ਿਆਦੀ ਜਨਤਾ ਜਿਹੜੀ ਅੱਜ ਖਡੂਰ ਸਾਹਿਬ ਹਲਕੇ ਦੇ ਵਿੱਚ ਖੜੀ ਆ ਔਰ ਉਹਨਾਂ ਨੂੰ ਆਸ ਆ ਕਿ ਸਾਡਾ ਐਮਪੀ ਆਊਗਾ, ਜੋ ਸਾਨੂੰ ਪੈਸਾ ਧੇਲਾ ਸਰਕਾਰ ਤੋਂ ਮਿਲਣਾ, ਸਾਡਾ ਵਿਕਾਸ ਹੋਊਗਾ।
ਲ-
ਅਗਰ ਉਹਨਾਂ ਨੂੰ ਨਹੀਂ ਛੱਡਦੇ ਤਾਂ ਇਸ ਹਲਕੇ ਦਾ ਇਹ ਨੁਕਸਾਨ ਹੋਊਗਾ ਵੱਡਾ।
ਅੱਜ
ਕੀ ਮਨਸ਼ਾ ਕੀ ਲੱਗਦੀ ਸਰਕਾਰ ਦੀ, ਕਿਉਂ ਨਹੀਂ ਛੱਡਦੇ?
ਦੇਖੋ, ਭਾਰਤ ਦੇ ਵਿੱਚ ਦੋ ਮਾਪਦੰਡ, ਦੋ ਕਾਨੂੰਨ ਚੱਲਦੇ ਨੇ, ਜਿਹੜੇ ਕਿ ਦੂਜੇ ਲੋਕਾਂ ਲਈ ਅਲੱਗ ਨੇ। ਪੰਜਾਬ ਲਈ ਵੈਸੇ ਹੀ ਕਾਨੂੰਨ ਵੱਖਰਾ ਕੀਤਾ ਹੋਇਆ ਇਹਨਾਂ ਨੇ, ਜਿਹਦੇ 'ਚ ਸਿੱਖ ਕੌਮ ਲਈ ਤੇ ਬਹੁਤਾ ਹੀ ਵੱਖਰਾ ਕੀਤਾ ਹੋਇਆ। ਅੱਜ ਭਾਈ ਅੰਮ੍ਰਿਤਪਾਲ ਦੇ ਉੱਪਰ ਕੋਈ ਐਡਾ ਗੰਭੀਰ ਦੋਸ਼ ਨਹੀਂ ਹੈਗਾ। ਇੱਕ ਅਜਨਾਲਾ ਥਾਣੇ 'ਚ ਜੋ ਕੁਝ ਹੋਇਆ, ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਪਤਾ ਹੀ ਆ, ਤਿੰਨ ਸੌ ਸੱਤ ਦਾ ਪਰਚਾ ਦਰਜ ਆ। ਉਹ ਅੰਮ੍ਰਿਤ ਛਕਾਉਂਦੇ ਸੀ, ਨਸ਼ੇ ਛਡਾਉਂਦੇ ਸੀ, ਕਿਉਂਕਿ ਨਸ਼ਾ ਛਡਾਉਣ ਵਾਲਾ ਬੰਦਾ ਜਿਹੜਾ ਸਰਕਾਰ ਨੂੰ ਬੜਾ ਚੁੱਭਦਾ। ਹੋ ਸਕਦਾ ਸਰਕਾਰ ਇਹਨਾਂ ਨਸ਼ਿਆਂ ਤੋਂ ਪੈਸਾ ਕਮਾ ਰਹੀ ਆ, ਔਰ ਜੇ ਕੋਈ ਬੰਦਾ ਨਸ਼ਾ ਛਡਾਉਂਦਾ, ਕਿਸੇ ਦੇ ਧੀ ਪੁੱਤ ਨੂੰ ਬਚਾਉਂਦਾ, ਬਚਾ ਰਿਹਾ ਮਰਦੇ ਲੋਕਾਂ ਨੂੰ, ਤਾਂ ਉਹਨੂੰ ਸ਼ਾਬਾਸ਼ੇ ਦੇਣ ਦੀ ਬਜਾਏ ਉੱਤੇ ਐਨ ਐਸ ਏ ਲਾ ਕੇ ਅੰਦਰ ਕਰ। ਬਹੁਤ ਮੰਦਭਾਗੀ ਇਹ ਗੱਲ ਆ। ਅਸੀਂ ਸਰਕਾਰ ਨੂੰ ਮੰਗ ਕਰਦੇ ਹਾਂ, ਚੇਤਾਵਨੀ ਵੀ ਦਿੰਦੇ ਹਾਂ ਵੀ ਇਹ ਸੰਘਰਸ਼ ਤੇਜ਼ ਹੁੰਦਾ ਜਾਣਾ ਦਿਨੋਂ ਦਿਨ, ਜਿਹੜਾ ਅੱਜ ਕਿਸਾਨ ਯੂਨੀਅਨ ਨੇ ਚੱਕਿਆ।
ਮੰਗ ਪੱਤਰ ਦੇਣ ਤੋਂ ਬਾਅਦ ਡੀਸੀ ਸਾਹਿਬ ਨੇ ਕੀ ਆਸ਼ਵਾਸਨ ਦਿੱਤਾ?
ਡੀਸੀ ਸਾਹਿਬ ਨੇ ਇਹ ਗੱਲ ਕਹੀ ਆ ਵੀ ਏਟੀ ਸਾਹਿਬ ਨੇ ਵੀ ਤੁਹਾਡਾ ਜਿਹੜਾ ਮੰਗ ਮੰਗ ਆ ਤੁਹਾਡੀ, ਆਪਾਂ ਮੁੱਖ ਮੰਤਰੀ ਤੱਕ ਪਹੁੰਚਦੀ ਕਰਾਂਗੇ।